ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਧਰ ਹੋ ਰਹੀਆਂ ਨੇ ਗੁਲਾਬ ਜਾਮਣਾ ਇੰਜੋਏ ਗਰਮ ਗਰਮ।
ਤੂੰ ਵੀ ਖਾਣੀਆਂ ਨੇ, ਤੂੰ ਵੀ ਖਾਣੀਆਂ ਨੇ ਸੋਹਣੀ ਨੇ।
ਇਹਨੇ ਵੀ ਖਾਣੀਆਂ ਨੇ ਜੀ।
ਇਹ ਇੱਧਰ ਹੀ ਰਹਿ ਲੈ, ਮੇਰੇ ਕੋਲ ਚਾਹ ਗਰਮ।
ਦੋਨਾਂ ਨੇ ਹਰੇ ਹਰੇ ਕੱਪੜੇ ਪਾ ਰੱਖੇ ਨੇ, ਜੋਦੇ ਨੇ ਵੀ ਹਰੇ ਕੱਪੜੇ ਪਾ ਰੱਖੇ ਨੇ।
ਨਹੀਂ ਹੋਰ। ਤੇ ਇੱਧਰ ਤਿਆਰੀ ਹੋ ਰਹੀ ਹੈ ਅੱਜ ਗਜਰੇਲਾ ਬਣਾਉਣ ਦੀ, ਗਾਜਰ ਪਾਕ।
ਅੱਜ ਬਣੂਗਾ ਗਾਜਰ ਪਾਕ। ਆਹ ਦੇਖੋ, ਹੁਣ ਅਸੀਂ ਸਾਰੇ ਜਾਣੇ ਉਰੇ ਬੈਠ ਕੇ ਗਾਜਰਾਂ ਛਿੱਲਣ ਲੱਗ ਗਏ। ਹੁਣ ਇਹ ਤੋਂ ਬਾਅਦ ਹੋ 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 ਹੋ, ਮੈਨੂੰ ਲੱਗਦਾ ਹੁਣ ਬਸ ਇਹ ਗਾਜਰ ਪਾਕ ਤੁਸੀਂ
ਆਹ ਹੁਣ ਤੱਕ ਮੈਂ ਛਿੱਲੀਆਂ ਨੇ ਸਵੇਰ ਦੇ ਨੇ। ਆਹ ਸਾਰੀ ਆਹ ਸ਼ਨ ਵਾਸਤੇ ਮੈਂ ਗਰਮ ਗੁਲਾਬ ਜਾਮਣਾ ਲੈ ਕੇ ਹੁਣ ਬੈਠੇ ਆ ਸਵੇਰ ਦੇ ਨੇ।
ਓ ਮਾਈ ਗਾਡ, ਮੈਂ ਭੱਜੀ ਭੱਜੀ ਗਈ ਉਧਰ ਜਾ ਕੇ ਕਰਕੇ ਲਿਆਈ, ਕਿਉਂਕਿ ਇੱਧਰ ਅਵਨ ਸੀਗਾ, ਮਾਈਕ੍ਰੋਵੇਵ ਨਹੀਂ ਸੀਗਾ, ਤਾਂ ਕਰਕੇ ਜੀ।
ਜਦੋਂ ਵੀ ਮੈਂ ਆਉਣਾ ਜੀ, ਮੈਂ ਦੇਖਦਾ ਇੱਧਰ ਫੈਸ਼ਨ ਹੀ ਚੱਲਦਾ, ਸਾਰੀਆਂ ਬੀਬੀਆਂ ਐਨਕਾਂ ਲਾ ਕੇ ਰੱਖਦੀਆਂ ਵੀ ਕਾਲੀਆਂ, ਤਾਂ ਹੀ ਕਾਲੀਆਂ ਐਨਕਾਂ ਤੇ ਇੰਨੇ ਗਾਣੇ ਆਉਂਦੇ ਹਨਾ ਵੀ ਕਾਲੀ ਐਨਕ ਨਾ ਲਾਇਆ ਕਰ।
ਸਾਡੀ ਭੂਆ ਤਾਂ ਵੈਸੇ ਹੀ ਸੋਹਣੀ ਹੈ।
ਇਹ ਤਾਂ ਹੈਗਾ। ਤੇ ਇੱਧਰ ਦੇਖੋ ਜੀ, ਥੋੜ੍ਹੀਆਂ ਗਾਜਰਾਂ ਰਹਿ ਗਈਆਂ ਬਸ।
ਹਜੇ ਕੱਦੂਕਸ ਕਰਨਾ।
ਸ਼ਨ ਤਾਂ ਬੈਠੀ ਖਾ ਰਹੀ ਆ, ਕੋਈ ਕੰਮ ਨਹੀਂ ਕਰਾ ਰਹੀ ਹੈਗੀ।
ਅਰਮਾਨ ਨੂੰ ਫੜ ਲਿਆ ਮੈਂ ਹੁਣ ਜੀ ਬਸ।
ਤੇ ਉੱਧਰ ਖੋਆ ਮਾਰਿਆ ਪਿਆ ਨਾ ਆਲਰੇਡੀ।
ਹਾਂਜੀ, ਮਾਰਿਆ ਪਿਆ ਸੀ, ਕਿਹੜਾ ਹੁਣ ਮਾਰਤਾ, ਉਹ ਤਾਂ ਜਿਉਂਦਾ।
ਆਹੋ ਕੱਢਿਆ ਪਿਆ
ਕੱਢਿਆ ਪਿਆ।
ਖੋਏ ਨੂੰ, ਮਤਲਬ ਮਾਰਨਾ ਹੀ ਕਹਿੰਦੇ, ਖੋਇਆ ਮਾਰਿਆ ਪਿਆ।
ਅਸੀਂ ਤਾਂ ਕੱਢਣਾ ਹੀ ਕਹਿੰਦੇ ਆ।
ਚਲੋ
ਮਨ ਝਾਤ ਕਰ ਦੋ।
ਝਾਤ ਥੋੜੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਝਾਤੀਆਂ ਹੋ ਗਈਆਂ, ਝਾਤੀਆਂ ਮਾਤੀਆਂ।
ਓ ਨਾ ਨਾ ਨਾ, ਓ ਨਾ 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 ਨਾ, ਓਏ ਆ ਗਿਆ, ਓਏ ਆ ਗਿਆ ਜੱਟ। ਝਾਤ
ਝਾਤ
ਕੀ ਕਰਦੀ ਆ ਮੇਰੀ ਪਾਣੀ।
ਝਾਤ।
ਇਹਨੂੰ ਲਾ ਦੇ, ਲਾ ਦੇ, ਲਾ ਦੇ, ਇਹ ਲਾ ਦੇ। ਇਹਨੂੰ ਵਿੱਚ ਨਹੀਂ ਪਾਉਣਾ ਸੀ, ਵਿੱਚ ਨਹੀਂ ਵਾੜਨਾ ਆਪਣੇ ਟੈਂਟ ਦੇ ਵਿੱਚ।
ਟੈਂਟ ਬਣਾ ਦਿਓ ਜੀ ਇਹਦਾ।
ਛੋਟੇ ਹੁੰਦੇ ਸਾਰੇ ਟੈਂਟ ਟੈਂਟ ਖੇਡਦੇ ਹੁੰਦੇ ਸੀ।
ਅੰਗਦ ਨੂੰ ਵੀ ਬਹੁਤ ਚਾਅ ਰਹਿੰਦਾ ਟੈਂਟ ਦਾ।
ਨਾ ਨਾ ਝਾਤ ਦੇਖੀ ਬੋਲੂਗਾ, ਦੇਖੀ ਦੇਖੀ।
ਝਾਤ ਬੋਲ ਦੋ ਅਰਮਾਨ। ਝਾਤ। ਓਹੋ, ਚੱਕਿਆ ਨਹੀਂ ਗਿਆ ਜੀ, ਲੈ ਮੈਂ ਚੱਕਾਂ।
ਝਾਤ ਭਾਈ ਝਾਤ। ਆਹ ਦੇਖ ਨਾ, ਨਾਨਕਿਆਂ ਦੇ ਮੱਛਰ ਲੜ ਵੀ ਗਿਆ ਇਹਦੇ।
ਝਾਤ ਹੋ ਗਏ। ਮੱਛਰ ਕਿੱਥੋਂ ਆ ਗਿਆ ਨਾਨਕਿਆਂ ਦੇ?
ਆਹ ਦੇਖ, ਆਹ ਮੱਛਰ ਲੜਿਆ ਪਿਆ।
ਸਰਦੀਆਂ 'ਚ ਵੀ ਮੱਛਰ ਆ ਗਿਆ ਉਰੇ।
ਉਹੀ ਤਾਂ ਮੈਂ ਹੈਰਾਨ ਆ, ਪੇਟੀ ਪੂਟੀ 'ਚ ਰੱਖਿਆ ਹੋਣਾ ਤੁਸੀਂ, ਕੱਢਤਾ ਹੋਣਾ ਭਾਈ।
ਤੁਹਾਡੇ ਨਾਲ ਲੜ ਗਿਆ ਜੀ ਫਿਰ।
ਮੇਰੇ ਤਾਂ ਆਪ ਲੜਿਆ, ਤਾਂ ਹੀ ਤਾਂ ਮੈਂ ਤਾਂ ਲੁੱਕ ਕੇ ਪਿਆ ਤਾਂ ਹੀ ਆ ਦੇਖ।
ਅੱਛਾ,
ਹਾਂਜੀ,
ਬੇਗੋਵਾਲ ਨਹੀਂ ਹੈਗਾ।
ਉਹ ਗੱਲ ਰਿਸ਼ਤੇਦਾਰਾਂ ਦੀ ਵੜਦਾ ਸਿਖਾਇਆ ਹੋਇਆ ਮੱਛਰ।
ਬੇਗੋਵਾਲ ਬਹੁਤ ਕੈਨੇਡਾ 'ਚ ਪੈਂਦਾ ਜੀ, ਕਹਾਂ ਕਿਤੇ ਉਹ ਵੀ ਪੰਜਾਬ।
ਕੈਨੇਡਾ ਨਾਲ ਨਾ ਕੰਪੇਅਰ ਕਰ ਬੇਗੋਵਾਲ ਨੂੰ। ਬੇਗੋਵਾਲ ਕਿੱਥੇ, ਕੈਨੇਡਾ ਕਿੱਥੇ?
ਮਤਲਬ ਜੇ ਇੱਥੇ ਮੱਛਰ ਪੰਜਾਬ 'ਚ ਹੀ ਆਉਂਦਾ ਵੀ, ਜੇ ਇੱਥੇ ਮੱਛਰ ਆਉਣਗੇ ਉੱਥੇ ਵੀ ਮੱਛਰ ਆਉਣਗੇ।
ਹਾਂ ਨਹੀਂ, ਮੈਂ ਤਾਂ ਨਹੀਂ ਕਹਿੰਦਾ, ਠੀਕ ਆ, ਮੈਂ ਤਾਂ ਉਹ ਗੱਲ ਦੱਸਦਾ ਵੀ ਮੱਛਰ ਵੀ ਅਰਮਾਨ ਦਾ ਇੰਨਾ ਪਿਆਰ ਕਰਦਾ ਜਿੰਨਾ ਨਾਨਕੇ ਕਰਦੇ ਆ।
ਹਾਂਜੀ,
ਵੀ ਇਹ ਵੀ ਲੜਿਆ, ਤੁਸੀਂ ਗਲਤ ਲੈ ਜਾਂਦੇ ਹੋ ਇਹਨੂੰ, ਤੁਸੀਂ ਲੈ ਜਾਂਦੇ ਹੋ ਕਿਤੇ ਵੀ
ਹੁਣ ਤਾਂ ਠੰਡ ਹੈ ਜੀ, ਹੁਣ ਤਾਂ ਕਿਤੇ ਵੀ ਮੱਛਰ ਨਹੀਂ ਹੋਣਾ।
ਹੈਗਾ। ਉਹ ਦੇਖੋ ਜੀ ਗੱਲ ਤੇ ਵਿਚਾਰੇ ਤੇ ਲੜ ਪਿਆ।
ਉਹ ਕੁਝ ਹੋਰ ਲੜ ਗਿਆ ਹੁਣ।
ਉਹ ਦੇਖੋ
ਮੰਮੀ ਤਾਂ ਕਹਿੰਦੇ ਜਿਸ ਦਿਨ ਅਸੀਂ ਇਹਨੂੰ ਲੈ ਕੇ ਆਏ ਉਸ ਦਿਨ ਮੈਨੂੰ ਥੋੜਾ ਜਿਹਾ ਲਾਲ ਜਿਹਾ ਪਹਿਲੇ ਹੀ ਦਿਖਿਆ ਸੀ।
ਉਹ ਗਾਜਰ ਪਾਕ ਦੇਖਣ ਗਿਆ ਵੀ ਵਧੀਆ ਕਰ ਰਹੇ ਨੇ ਕੰਮ, ਕਿਉਂਕਿ ਖਾਣਾ ਉਹਨੇ ਹੀ ਆ। ਉਹ ਦੇਖੋ ਵਧੀਆ ਦੇਖਣ ਗਿਆ, ਨਿਗਾਹ ਰੱਖਦਾ ਪੂਰੀ।
ਹਾਂ, ਸਹੀ ਗੱਲ ਆ।
ਸ਼ਰਨ ਉਦੋਂ ਦੀ ਉਹ ਲੱਗੀ ਹੋਈ ਆ ਕੱਦੂਕਸ ਕਰਨ।
ਬਈ ਬੀਬੀ ਕਰਦੇ ਨੇ, ਬੀਬੀ ਵਾਲੇ ਦਾ ਔਖਾ, ਮੇਰੇ ਵਾਲੇ ਦਾ ਸੌਖਾ। ਇਹ ਹਲਵਾਈ ਟਾਈਪ ਆ, ਮਤਲਬ ਜਿਹੜਾ ਹਲਵਾਈਆਂ ਕੋਲ ਹੁੰਦਾ ਆ। ਬੀਬੀ ਵਾਲਾ ਜਿਹੜਾ ਬਾਲਾ ਬਰੀਕ ਆ, ਪਰ ਬੀਬੀ ਫੇਰ ਵੀ ਮੇਰੇ ਤੋਂ ਤੇਜ਼ ਕਰ ਰਹੇ ਨੇ।
ਹਾਂ, ਇੱਕ ਮੈਂ ਮਸ਼ੀਨ ਜੀ ਦੇਖੀ ਛੋਟੀ ਜਿਹੀ, ਉਹ ਕੱਦੂਕਸ ਕਰਨ ਲਈ ਬਣਾਈ ਹੋਈ ਸ਼ਾਇਦ, ਉਹਦੇ ਵਿੱਚ ਸਿੱਟ ਕੇ ਗਾਜਰਾਂ ਐਂ ਘੁਮਾ ਦੋ, ਥੱਲੇ ਕੱਦੂਕਸ ਹੋ ਕੇ ਆ ਜਾਂਦਾ। ਕਮਾਲ ਦੀ ਚੀਜ਼।
ਕਿੰਨੇ ਦੀ ਆਉਂਦੀ ਹੈ ਜੀ? ਅਸੀਂ ਵੀ ਲਿਆਈ।
ਪਤਾ ਨਹੀਂ ਕਿੰਨੇ ਦੀ, ਚਾਈਨਾ ਵਾਲੇ ਨੇ ਕਿਸੇ ਨੇ ਪਾਈ ਹੋਈ ਸੀਗੀ।
ਪਰ ਵੈਸੇ ਆ ਵੀ ਗੱਲ ਵਧੀਆ, ਫੈਮਿਲੀ ਨਾਲ ਬੈਠ ਕੇ ਨਾਲੇ ਗੱਲਾਂ ਬਾਤਾਂ ਕਰਦੇ ਆ ਧੁੱਪ 'ਚ, ਨਾਲੇ
ਤੂੰ ਤਾਂ ਗੱਲਾਂ ਬਾਤਾਂ ਹੀ ਕਰ ਰਹੀ ਸੀ।
ਨਾਲੇ ਕੱਦੂਕਸ, ਨਾਲੇ ਜਦੋਂ ਫੈਮਿਲੀ ਮਿਲ ਕੇ ਬਣਾਉਂਦੀ ਆ, ਨਜ਼ਾਰਾ ਆ ਜਾਂਦਾ। ਮੈਨੂੰ ਲੱਗਦਾ ਵੀ gajar pak ਬਹੁਤ ਹੈਲਦੀ ਚੀਜ਼ ਆ, ਜੇ ਇਹਦੇ ਵਿੱਚ ਮਿੱਠਾ ਆਪਾਂ ਜਮਾ ਘੱਟ ਰੱਖੀਏ, ਗਾਜਰਾਂ ਹੀ ਨੇ।
ਫਿਰ ਸਵਾਦ ਨਹੀਂ ਹੈਗਾ।
ਸਵਾਦ ਤਾਂ ਫਿਰ ਹੁਣ ਘੱਟ,
ਸਵਾਦ ਤਾਂ ਬਾਬੇ ਮਿੱਠੇ ਦਾ ਹੀ ਆ।
ਮਤਲਬ ਵੀ ਉਹ ਕਿੰਨੀ ਗਾਜਰ ਖਾਧੀ ਜਾਊ, ਆਪਾਂ ਨੂੰ ਕਿੰਨਾ ਵਿਟਾਮਿਨ ਏ, ਸੀ ਸਾਰਾ ਕੁਝ ਮਿਲ ਜੂ। ਤੇ ਬਾਕੀ
ਇੱਧਰ ਆ, ਘੋੜਾ ਥੱਕ ਕੇ ਸੌ ਰਿਹਾ ਮੰਜੀ ਤੇ, ਛੋਟੀ ਜਿਹੀ ਮੰਜੀ।
ਪਰ ਬੀਬੀ ਤਕੜੇ ਨੇ, ਬੀਬੀ ਵਧੀਆ, ਉਹ ਮਤਲਬ ਬਰੀਕ ਨਾਲ ਵੀ ਮੇਰੇ ਤੋਂ ਤੇਜ਼ ਤੇਜ਼ ਕਰੀ ਜਾਂਦੀ ਆ।
ਉਹ ਗੱਲ ਸੁਣਾ ਸ਼ਰਨ, ਜਦੋਂ ਬੀਬੀ ਨਾਲ ਤੁਸੀਂ ਪੰਗਾ ਲੈ ਲਿਆ ਸੀਗਾ।
ਬੀਬੀ ਦੀ ਤਾਕਤ ਨੂੰ ਨਾ ਮੈਂ ਅੰਡਰ ਐਸਟੀਮੇਟ ਕਰਤਾ ਸੀ ਇੱਕ ਵਾਰ। ਮੈਂ ਤੇ ਜੋਧਾ 6ਵੀਂ 7ਵੀਂ ਚ ਸੀਗੇ ਅਸੀਂ। ਅਸੀਂ ਕਿਹਾ ਵੀ ਬੀਬੀ ਦਾ ਵੀ, ਅਸੀਂ ਉਹੀ ਬੀਬੀ ਨਾਲ ਘੁਲ ਜੇ ਰਹੇ ਸੀ, ਰੈਸਲਿੰਗ ਜੀ ਕਰ ਰਹੇ ਸੀ। ਮੈਂ ਤੇ ਜੋਧਾ ਨੇ ਬੀਬੀ ਨੂੰ ਚੈਲੰਜ ਕੀਤਾ ਵੀ ਬੀਬੀ ਤਾਂ ਬੁੜੀ ਆ, ਵੀ ਓਲਡ ਆ ਇਹ ਤਾਂ। ਅਸੀਂ ਉਦੋਂ ਛੋਟੇ ਹੁੰਦੇ ਸੀ, ਜਿੰਨੀ ਕਿ ਸਾਨੂੰ ਨੌਲੇਜ ਸੀਗੀ ਵੀ ਇਹ ਤਾਂ ਉਹ ਆ ਵੀ ਸਾਡੀ ਦਾਦੀ ਉਹ ਆ, ਵੀ ਅਸੀਂ ਦੋਨੇ ਘੁਲਾਂਗੇ ਇੱਕ ਟੀਮ 'ਚ, ਬੀਬੀ ਇੱਕ ਟੀਮ 'ਚ, ਅਸੀਂ ਬੀਬੀ ਨੂੰ ਕੁੱਟ ਦਾਂਗੇ। ਬੀਬੀ ਕਹਿੰਦੀ ਆ ਜਾਓ। ਅਸੀਂ ਕਿਹਾ ਵੀ ਲੈ ਮਾੜਾ ਜਿਹਾ ਇੱਕ ਮਿੰਟ ਦੇ ਵਿੱਚ ਹੀ ਵਿਚਾਰੀ ਨੂੰ ਢਾਹ ਲਾਂਗੇ, ਹੈ ਨੀ। ਮੈਨੂੰ ਉਹ ਦਿਨ ਅਸੀਂ ਅੱਜ ਤੱਕ ਨਹੀਂ ਭੁੱਲਦੇ ਵੀ ਅਸੀਂ ਹੱਥ ਬੰਨ ਕੇ ਜੁੜੇ ਸੀ, ਮਤਲਬ ਛੁੱਟੇ ਸੀਗੇ। ਚਲੋ ਠੀਕ ਆ, ਨਾ ਖਾਓ ਹੋਰ। ਵੀ ਅਸੀਂ ਨੇ ਨਾ ਹੱਥ ਬੰਨੇ, ਬੀਬੀ ਨੇ ਇੱਕ ਮੰਜੇ ਦੇ ਪਾਵੇ ਨਾਲ ਇੱਧਰ ਮੈਨੂੰ ਬੰਨ ਤਾਂ ਉੱਧਰ ਜੋਧਾ।
ਮੈਨੂੰ ਲੱਗਦਾ ਤੂੰ ਹੁਣ ਵੀ ਨਹੀਂ ਬੀਬੀ ਨੂੰ ਕੁੱਟ ਸਕਦੀ।
ਫੇਰ ਬੀਬੀ ਨੇ ਕਿਹਾ ਮੰਗੋ ਮਾਫੀ। ਅਸੀਂ ਕਿਹਾ ਬੀਬੀ ਸੌਰੀ, ਅੱਜ ਤੋਂ ਬਾਅਦ ਨਹੀਂ ਤੁਹਾਨੂੰ ਅਸੀਂ ਕੁਝ ਕਹਿੰਦੇ।
ਜੇ ਹੁਣ ਵੀ ਤੂੰ ਪੰਗਾ ਲੈਣਾ,
ਅੱਜ ਤੱਕ ਨਹੀਂ ਬੀਬੀ ਨਾਲ ਅਸੀਂ ਨੇ ਪੰਗਾ ਲਿਆ ਫਿਰ।
ਮੈਂ ਪੈਸੇ ਬੀਬੀ ਤੇ ਲਾਉਣੇ ਆ। ਜੇ ਤੇ ਹੁਣ ਵੀ ਲੈ ਦੇਖ।
ਹਾਂ, ਬੀਬੀ ਦੀ ਤਾਕਤ ਨੂੰ ਅੰਡਰ ਐਸਟੀਮੇਟ ਨਹੀਂ ਕਰਨੇ ਕਾ।
ਹਾਂ।
ਹੁਣ ਬਸ ਇਹ ਤੋਂ ਬਾਅਦ ਆਪਾਂ ਗਾਜਰਾਂ ਭੁੰਨਾਂਗੇ ਜੀ, ਉਹ ਤੋਂ ਬਾਅਦ ਫਿਰ ਖੋਆ ਮਿਕਸ ਕਰਾਂਗੇ ਇਹਦੇ ਵਿੱਚ। ਨੈਕਸਟ ਮਾਰਨਿੰਗ ਹੋ ਗਈ ਹੈ ਜੀ।
ਅਸੀਂ ਕੱਲ ਕਿਤੇ ਚਲੇ ਗਏ ਸੀਗੇ ਜੀ ਤੇ।
ਸੋ ਘਰ ਦੇ ਵੇਟ ਨਹੀਂ ਕਰ ਸਕਦੇ ਸੀ, ਉਹਨਾਂ ਨੇ ਫਿਰ ਸਾਰਾ ਮਤਲਬ gajar pak, ਖੋਆ ਸਾਰਾ ਕੁਝ ਕੱਢ ਕੇ ਰੱਖ ਲਿਆ। ਆਪਣਾ ਬੰਦਾ ਪਹਿਲਾਂ ਜਿਹੜਾ ਟੇਸਟ ਕਰਕੇ ਦੱਸੂਗਾ ਤੁਹਾਨੂੰ, ਉਹ ਹੈਗਾ ਅਰਮਾਨ।
ਅਰਮਾਨ ਮਾਨੀ, ਕਿਵੇਂ ਆ gajar pak?
ਜੇ ਖੁਸ਼ ਹੋ ਕੇ ਖਾ ਰਿਹਾ ਤਾਂ ਮਤਲਬ ਵਧੀਆ। ਇਹਦੇ ਵਿੱਚ ਮਿੱਠਾ ਜਮਾ ਘੱਟ ਪਾਇਆ ਹਨਾ,
ਇਹ ਤਾਂ ਖਿੱਚੀ ਜਾਂਦਾ ਉਹ ਦੇਖ।
ਕਿਉਂਕਿ ਮੈਨੂੰ ਹੁਣ ਜਦੋਂ ਦਾ ਮਿੱਠਾ ਮੈਂ ਘੱਟ ਕੀਤਾ ਨਾ, ਫਿੱਕੀਆਂ ਫਿੱਕੀਆਂ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ। ਜਿਵੇਂ ਖੋਆ ਮੇਰਾ ਫਿੱਕਾ, ਜਦੋਂ ਦੀਵਾਲੀ ਵੇਲੇ ਉੱਥੇ ਦਿੱਤਾ ਸੀ ਬੇਗੋਵਾਲ, ਤਾਂ ਜਿਵੇਂ ਤੁਹਾਡਾ ਮਿੱਠਾ ਅੱਡ ਸੀ, ਮੇਰੇ ਵਾਲਾ ਫਿੱਕਾ ਖੋਆ ਅੱਡ ਸੀ। ਹੁਣ ਇਹਦੇ
ਮੈਨੂੰ gajar pak ਬਾਹਲਾ ਜ਼ਿਆਦਾ ਪਸੰਦ ਆ, ਹੱਦੋਂ ਵੱਧ ਪਸੰਦ ਆ।
ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਆ ਉਹ ਜਿਹੜਾ ਕਾਲਾ ਜਿਹਾ ਜਿਹਦੇ ਉੱਤੇ ਤਿਲ ਲੱਗੇ ਹੁੰਦੇ ਨੇ, ਮਗਜ ਸੌਰੀ।
ਹਾਂ।
ਸੋ ਵਧੀਆ ਜੀ, ਮਿੱਠਾ ਘੱਟ ਵਾਲਾ ਇਹਨਾਂ ਲਈ ਵੀ ਵਧੀਆ, ਮੇਰੇ ਲਈ ਵੀ ਵਧੀਆ। ਮੈਂ ਤਾਂ ਕਹਿੰਦੀ ਹੁੰਦੀ ਹਾਂ ਜਮਾਂ ਹੀ ਫਿੱਕਾ ਕਰ ਦੋ ਖੋਆ ਵੀ ਜਮਾਂ ਫਿੱਕਾ, ਮਤਲਬ ਮਿੱਠਾ ਪਾਵੇ ਨਾ। ਘਰ ਦੇ ਕਹਿੰਦੇ ਕਿ ਫਿਰ ਉਹ ਖਰਾਬ ਹੋ ਜਾਂਦਾ, ਉਹਨੇ ਰਹਿਣਾ ਨਹੀਂ। ਮਿੱਠਾ ਦਾ ਵੀ ਬਹੁਤ ਕੰਟਰੀਬਿਊਸ਼ਨ ਆ ਉਹਨੂੰ ਲੌਂਗ, ਮਤਲਬ ਉਹਦੀ ਸ਼ੈਲਫ
ਮਿੱਠਾ ਵੀ ਬਹੁਤ ਵਧੀਆ ਚੀਜ਼ ਆ। ਸਹੀ ਸ਼ੈਲਫ ਲਾਈਫ ਠੀਕ ਆ ਜੀ।
ਲਾਈਫ ਵਧਾਉਣ ਦੇ ਵਿੱਚ। ਹਾਂਜੀ। ਤੇ
ਅਰਮਾਨੀ ਕਿਵੇਂ ਆ? ਦੇਖ ਬੀਬੀ ਕਿੰਨੇ ਪਿਆਰ ਨਾਲ ਖਿਲਾਉਂਦੀ ਆ। ਇਹਨੂੰ ਮਿਲਦੀਆਂ ਨੇ ਇਹ ਚੀਜ਼ਾਂ ਕਿਤੇ ਕੈਨੇਡਾ 'ਚ?
ਇਹ ਰੋਟੀ ਬੀਬੀ ਤੋਂ ਹੀ ਖਾਂਦਾ। ਬੀਬੀ ਨੇ ਇਹਨੂੰ ਪੀੜ੍ਹੀ ਤੇ ਬਿਠਾ ਲੈਣਾ, ਇਹ ਪਿੱਛੋਂ ਹੱਥ ਪਾ ਲੈਣਾ ਤੇ ਇਹਨੂੰ ਰੋਟੀ ਦੇਈ ਜਾਣੀ ਆ।
ਇਹ ਚੀਜ਼ਾਂ ਇੰਨਾ ਪਿਆਰ ਮਿਲਦਾ ਕਿਤੇ ਕੈਨੇਡਾ 'ਚ ਹੈ ਬੱਚਿਆਂ ਨੂੰ?
ਦੇਖ ਲਓ, ਮੇਰੀ ਗਾਹਾਂ ਦਾਦੀ ਦਾਦੀ ਨੇ ਮੇਰੇ ਬੱਚੇ ਵੀ ਪਾਲਤੇ। ਪਹਿਲਾਂ ਦੇਖੋ ਡੈਡੀ ਉਰਿਆਂ ਨੂੰ ਪਾਲਿਆ, ਆਪਦੀ ਮਤਲਬ ਭੈਣ ਸਾਡੀ ਵੱਡੀ ਬੇਬੇ ਜੀ ਦੇ ਹਨਾ ਮਾਸੀ ਦੇ ਬੱਚਿਆਂ ਨੂੰ ਵੀ ਪਾਲਿਆ, ਹੋਰ ਮਤਲਬ ਬੱਚਿਆਂ ਨੂੰ ਪਾਲਿਆ, ਫਿਰ ਸਾਨੂੰ ਪਾਲਿਆ, ਗਾਂਹ ਅੱਗੇ ਮੇਰੇ ਬੱਚਿਆਂ ਨੂੰ ਵੀ ਪਾਲਤਾ।
ਬੀਬੀ ਫਰਕ ਰੱਖਦੀ ਹੈ। ਬੀਬੀ, ਮੈਨੂੰ ਕਿਉਂ ਨਹੀਂ ਪਾਲਿਆ ਤੁਸੀਂ?
ਉਹ ਤਾਂ ਮੇਰੇ ਕੋਲ ਆਇਆ ਹੀ ਨਹੀਂ।
ਮੈਨੂੰ ਮੇਰੀ ਮੰਮੀ ਨੇ ਪਾਲਿਆ।
ਤੂੰ ਤਾਂ ਮੇਰੇ ਕੋਲ ਆਇਆ ਨਹੀਂ।
ਲੈ, ਨਾ ਬੀਬੀ ਨੇ ਸਾਨੂੰ ਕਦੇ ਆਪਦੇ ਵਿਆਹ ਤੇ ਬੁਲਾਇਆ, ਨਾ ਮੰਗਣ।
ਆ ਜਾਂਦਾ, ਮੈਂ ਤੈਨੂੰ ਪਾ ਦਿੰਦੀ। ਮੈਂ ਕਿਹੜਾ ਜਵਾਬ ਦੇਣੀ ਆ।
ਬੀਬੀ ਨੂੰ ਤਾਂ ਆਪ ਆਪ ਉਹ ਬੀਬੀ ਦੇ ਵਿਆਹ ਤੇ ਬਸ ਬੁਲਾਇਆ ਹੀ ਸੀ। ਬੀਬੀ ਨੂੰ ਕਿਹੜਾ ਉਦੋਂ ਕਿਹੜਾ ਕੁਛ ਪੁੱਛਦੇ ਸੀ ਕਿ ਉਹ ਕਰਦੇ ਸੀਗੇ।
ਕਾਸ਼ ਸਾਡੀ ਵੀ ਦਾਦੀ ਹੁੰਦੀ, ਸਾਨੂੰ ਇੰਨੇ ਪਿਆਰ ਨਾਲ ਖਿਲਾਇਆ ਕਰਦੀ।
ਬਈ ਜਿਨ੍ਹਾਂ ਦੀ ਦਾਦੀ ਹੁੰਦੀ ਆ ਨਾ, ਮੈਨੂੰ ਨੀ ਪਤਾ ਮੈਂ, ਪਰ ਮੈਂ ਆਪਣੀਆਂ ਸਹੇਲੀਆਂ ਤੋਂ ਸੁਣਿਆ ਵੀ ਸਾਰੀਆਂ ਦਾਦੀਆਂ ਸੇਮ ਵੀ ਨਹੀਂ ਹੁੰਦੀਆਂ।
ਅਸੀਂ ਦਾਦੀ ਵਾਲਾ ਪਿਆਰ ਲਿਆ ਹੀ ਨਹੀਂ ਹੈਗਾ।
ਕਈ ਕੁੜੀਆਂ ਤਾਂ ਆਪਣੀ ਦਾਦੀ ਨਾਲ ਬਹੁਤ ਲੜਦੀਆਂ ਸੀ, ਉਹ ਕਹਿੰਦੀ ਸਾਡੀ ਦਾਦੀ ਨੀ ਪਿਆਰ ਕਰਦੀ, ਤੇ ਉਹ ਆਪਣੀ ਦਾਦੀ ਨੂੰ ਬੁਲਾਉਂਦੇ ਵੀ ਨਹੀਂ ਸੀ ਮਤਲਬ।
ਆਪਣਾ ਤਾਂ ਆਹ ਦਿਨਾਂ ਦਾ ਇਤਿਹਾਸ ਵੀ ਗਵਾਹ ਵਾ, ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਦਾਦੀ ਨਾਲ ਰਹੇ ਪੋਤੇ, ਤੇ ਦੇਖ ਲੈ ਇਕੱਠੇ ਹੀ ਆ ਨਾ ਉਹਨਾਂ ਨੇ ਆਪਣੀ।
ਹਾਂ, ਸਹੀ ਗੱਲ ਹੈ ਜੀ।
ਵਾਹਿਗੁਰੂ, ਦਾਦੀਆਂ ਦਾ ਬਹੁਤ ਵੱਡਾ ਰੋਲ ਆ। ਮੇਰੀ ਜ਼ਿੰਦਗੀ 'ਚ ਇਹ ਚੀਜ਼ ਮਿਸ ਆ ਵੀ ਮੇਰੀ ਦਾਦੀ ਨਹੀਂ।
ਹਾਂ, ਪਰ ਹੈ ਨੀ, ਮੈਂ ਕਈ ਆਪਦੀਆਂ ਰਿਸ਼ਤੇਦਾਰੀਆਂ 'ਚ ਦੇਖਿਆ, ਉਹ ਆਪਦੀ ਦਾਦੀ ਨੂੰ ਸਿਰਫ ਰੋਟੀ ਫੜਾ ਦਿੰਦੇ ਸੀਗੇ, ਨਾ ਉਹਨਾਂ ਦੀ ਦਾਦੀ ਉਹਨਾਂ ਨੂੰ ਬੁਲਾਵੇ, ਨਾ ਉਹ ਦਾਦੀ ਨੂੰ ਬੁਲਾਉਂਦੇ ਸੀ। ਉਹ ਦਾਦੀ ਨੂੰ ਭੋਰਾ ਵੀ ਨਹੀਂ ਬੁਲਾਉਂਦੇ ਸੀ ਮੇਰੇ ਰਿਸ਼ਤੇਦਾਰਾਂ ਦੇ ਕਈ ਬੱਚੇ।
ਪਰ ਮੈਂ ਬਹੁਤ ਦੇਖਿਆ ਵੀ ਦਾਦੀਆਂ ਪਿਆਰ ਬਹੁਤ ਕਰਦੀਆਂ ਨੇ।
ਪਰ ਮੈਨੂੰ ਲੱਗਦਾ ਵੀ ਬੱਚਿਆਂ ਨੂੰ ਵੀ ਸ਼ੁਰੂਆਤ ਕਰਨੀ ਪੈਂਦੀ ਹੈ। ਜੇ ਆਪਾਂ ਥੋੜਾ ਜਿਹਾ ਬਜ਼ੁਰਗਾਂ ਨੂੰ ਬੁਲਾਉਣੇ ਆ, ਫਿਰ ਉਹ ਆਪੇ ਪਿਆਰ ਕਰਨ ਲੱਗ ਜਾਂਦੇ ਨੇ।
ਦਾਦੀਆਂ ਨੂੰ ਵੀ ਕ੍ਰੈਡਿਟ ਨਹੀਂ ਦੇ ਰਹੀ ਹੈਗੀ, ਦਾਦੀਆਂ ਦਾ ਵੀ ਕ੍ਰੈਡਿਟ ਲੈ ਰਹੀ ਆ।
ਨਹੀਂ ਵੀ ਬੱਚਿਆਂ ਨੂੰ ਥੋੜਾ ਜਿਹਾ ਪਿਆਰ ਕਰਨਾ ਸ਼ੁਰੂ ਪਹਿਲਾਂ ਦਿਖਾਉਣਾ ਪੈਂਦਾ ਵੀ ਹਾਂ ਤੂੰ ਮੇਰੀ ਦਾਦੀ ਆ, ਫਿਰ ਦਾਦੀਆਂ ਸਮਾਂ ਦੀ ਦੁੱਗਣਾ 10 ਗੁਣਾ ਪਿਆਰ ਦਿੰਦੀਆਂ ਨੇ ਗੀ।
ਬਾਕੀ ਅਸੀਂ ਗਜਰੇਲਾ ਟਰਾਈ ਕਰ ਲਿਆ ਸੀਗਾ ਜੀ, ਮੈਂ ਵੀ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਹੋਇਆ ਵਾ, ਤੇ ਘੱਟ ਮਿੱਠੇ ਕਰਕੇ ਥੋੜੀ ਜਿਹੀ ਗਾਜਰ ਦਾ ਟੇਸਟ ਜ਼ਿਆਦਾ ਆਉਂਦਾ,
ਹਾਂਜੀ, ਉਹ ਤਾਂ ਫਿਰ ਮਿੱਠਾ ਜਿੰਨਾ ਮਰਜ਼ੀ ਸਿੱਟ ਲਓ।
ਪਰ ਕਲਰ ਬਹੁਤ ਸੋਹਣਾ ਆਇਆ ਬਲੈਕ ਜਿਹਾ।
ਹਾਂਜੀ ਹਾਂ।
ਲਓ ਜੀ, ਡਾਲੀ ਆ ਗਈ ਉਧਰ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Bye bye, take care, thank you.
ਸਤਿ ਸ਼੍ਰੀ ਅਕਾਲ।
ਦਾਦੀ ਦੇ ਪਿਆਰ ਦੀ ਕਥਾ ਤੁਹਾਨੂੰ ਫਿਰ ਕਦੇ ਫਿਰ ਕੰਟੀਨਿਊ ਕਰਾਂਗੇ ਹੈ।